ਜਿਹੜਾ ਮੇਰੇ ਮੁਤਲਕ 15 ਅਕਤੂਬਰ 2024 ਨੂੰ ਪੰਜ ਸਿੰਘ ਸਹਿਵਾਣ ਵੱਲੋਂ ਇਸੇ ਸਕਤਰਚੋਂ ਆਦੇਸ਼ ਜਾਰੀ ਹੋਇਆ ਸੀਗਾ ਇਹ ਮੇਰਾ ਇੱਕ ਨਮਾਣੇ ਸਿੱਖ ਦੇ ਤੌਰ ਤੇ ਹੱਕ ਵੀ ਆਪਣੀ ਫਰਿਆਦ ਰੱਖਣਾ ਤੇ ਗੁਰਮਤ ਜੀ ਕਰ ਰਿਹਾ ਮੈਂ ਜੇ ਗੁਰਮਤ ਦੇ ਅਨੁਸਾਰ ਮੇਰੀ ਬੇਨਤੀ ਹੋ ਗਈ ਪ੍ਰਵਾਨ ਕਰ ਲੈਣਗੇ ਤੈਨੂੰ ਕਾਨੂੰਨ ਅਕ ਲੱਗੀ ਯਾਰ ਮੇਰੀ ਬੈਂਟੀ ਆ ਜੀ ਇਹ ਦਰ ਜਿੱਥੋਂ ਹਮੇਸ਼ਾ ਹੀ ਸਿੱਖ ਨੂੰ ਨਵਾਜਿਆ ਜਾਂਦਾ ਆ ਔਰ ਜਿਸ ਦਰ ਤੇ ਆਣ ਕੇ ਹਮੇਸ਼ਾ ਹੀ ਸਿੱਖ ਨਤਮਸਤਕ ਹੁੰਦਾ ਤੇ ਝੋੜੀਆਂ ਭਰਦਾ ਹੈ ਅੱਜ ਮੈਂ ਉਸ ਦਰ ਤੇ ਆਪਣੀ ਝੋਲੀ ੱਡ ਕੇ ਆਪਣੀ ਫਰਿਆਦ ਕਰਨ ਵਾਸਤੇ ਮੈਂ ਔਰ ਜਿਹੜਾ ਮੇਰੇ ਮੁਤਲਕ 15 ਅਕਤੂਬਰ 2024 ਨੂੰ ਪੰਜ ਸਿੰਘ ਸਹਿਬਾਨ ਵੱਲੋਂ ਇਸੇ ਸਕਤਰਚੋਂ ਆਦੇਸ਼ ਜਾਰੀ ਹੋਇਆ ਸੀਗਾ ਉਹਨੂੰ ਮੁੜ ਵਿਚਾਰਨ ਵਾਸਤੇ ਜਿਹੜੀ ਹੈ ਆਪਰੀ ਇੱਕ ਅਰਜ਼ ਇੱਕ ਬਹਾਰ ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ ਹੈ ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਚੰਦ ਮਿੰਟਾਂ ਬਾਅਦ ਮਹਈਆ ਕਰਵਾ ਦਿੱਤੀ ਜਾਵੇਗੀ ਔਰ ਕਿਉਂਕਿ ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ ਹੈ ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹੈ ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਹੈ ਕੋਸ਼ਿਸ਼ ਕੀਤੀ ਹੈ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰ। ਪਰ ਫਿਰ ਵੀ ਇੱਕ ਭੁੱਲਣ ਹਰ ਹਾਂ। ਜਾਣੇ-ਣ ਜਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ। ਔਰ ਮੈਂ ਆਪਣੀ ਅਰਜੀ ਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮਾਇਕ ਗੁਰੂ ਦਾ ਉਹ ਸਿੱਖ ਹੈ ਇੱਕ ਨਿਮਾਣਾ ਸਿੱਖ ਜਿਹੜਾ ਰੂਹ ਤੋਂ ਅਕਾਲੀ ਲਗਭਗ 7 ਮਹੀਨੇ ਹੋ ਗਏ ਐ ਮੈਥੋਂ ਅਕਾਲੀ ਦਲ ਖੋਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਆ ਤੇ ਮੈਂ ਹਰ ਪੱਖੋਂ ਵਿਸ਼ਵਾਸ ਵਿਦਵਾਇਆ ਹੈ ਇਹ ਹਮੇਸ਼ਾ ਹੀ ਗੁਰਮਤਿ ਦੀ ਸੋਝੀ ਦੇ ਅਨਸਾਰ ਮੈਂ ਆਪਣੀ ਜ਼ਿੰਦਗੀ ਬਤੀਤ ਕਰਾਂਗਾ ਕਿਉਂਕਿ ਮੈਂ ਮਾਈਕ ਸੁਵੇਹਰ ਲੱਗੇ ਇੱਕ ਅਮਰਤਧਾਰੀ ਸਿੱਖ ਹਾਂ ਬਚਪਨ ਤੋਂ ਤੇ ਸਿੱਖੀ ਸੰਘਰਸ਼ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਅਗਵਾਈ ਥੱਲੇ ਚੱਲਿਆ ਸੀ ਉਸ ਸੰਘਰਸ਼ ਵਿੱਚ ਸੇਵਾ ਕਰਨ ਦਾ ਰੋਲ ਨਿਭਾਉਣ ਦਾ ਉਨ੍ਹਾਂ ਦੀ ਅਗਵਾਈ ਦੇ ਥੱਲੇ ਮੌਕਾ ਮਿਲਿਆ ਤੇ ਉਹਨਾਂ ਦੀਆਂ ਅਤਿ ਸਾ ਖੁਸ਼ੀਆਂ ਜਿਹੜੀਆਂ ਨੇ ਉਹ ਵੀ ਪ੍ਰਾਪਤ ਕਰਨ ਦਾ ਮੌਕਾ ਮਿਲੇ। ਪਰ ਮੈਂ ਨਿਮਰਤਾ ਸਹਿਤ ਜਸਵੰਤ ਸਿੰਘ ਸਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਮੇਰੇ ਬਾਰੇ ਹadesh ਜਾਰੀ ਕੀਤਾ ਗਿਆ ਸੀ ਉਹਨੂੰ ਗੁਰਮਤਿ ਦੀ ਇੱਕ ਸਵੱਟੀ ਤੇ ਪਰਖ ਕੇ ਅੱਜ ਜਗੀ ਨਹੀਂ ਮੋੜਨ ਤੋਂ ਮੋੜ ਤੋਂ ਉਹਨੂੰ ਜਿਹੜਾ ਹੈ ਵਿਚਾਰਿਆ ਜਾਵੇ ਔਰ ਮੈਂ ਜੈ ਸਿੰਘ ਸਹਿਬਾਨ ਮਹਿਸੂਸ ਕਰਨ ਤਾਂ ਮੈਂ ਆਪਣਾ ਪੱਖ ਵਿਸਥਾਰ ਦੇ ਨਾਲ ਹਾਜ਼ਰ ਹੋ ਕੇ ਜੋ ਹੁਕਮ ਕਰਨਗੇ ਤੇ ਮੈਂ ਰੱਖਣ ਲਈ ਹਾਜ਼ਰ ਹੋ ਸਕਦਾ ਹਾਂ ਉમે ਆਪਣੀ ਅਰਜੀ ਅੱਜ ਦਾਖਲ ਕਰਾਈ ਏ ਇਹ ਮੇਰਾ ਇੱਕ ਨਾਣੇ ਸਿੱਖ ਦੇ ਤੌਰ ਤੇ ਹੱਕ ਵੀ ਆਪਣੀ ਫਰਿਆਦ ਰੱਖਣਾ ਬਾਕੀ ਸਿੰਘ ਸਹਿਬਾਨ ਨੇ ਇਹਦੇ ਉੱਤੇ ਵਿਚਾਰ ਕਰਨੀ ਏ ਕਿ ਕਿ ਮੇਰੀ ਅਰਜੀ ਜਾਂ ਮੇਰੀ ਬੇਨਤੀ ਉਹਨੂੰ ਕਿਸ ਰੂਪ ਚ ਪ੍ਰਮਾਣ ਕਰਦੇ ਨੇ ਪਰ ਇਸ ਸਤਗੁਰਾਂ ਦਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰ ਜਿਹੜਾ ਹੈ ਇੱਥੇ ਜਿਹੜਾ ਵੀ ਸਿੱਖ ਝੋਲੀ ਅੜ ਕੇ ਆਇਆ ਹੈ ਨਿਮਰਤਾ ਦੇ ਨਾਲ ਆਇਆ ਹੈ ਤੇ ਉਹਦੀ ਜਿਹੜੀ ਆ ਝੋਲੀ ਭਰੀ ਗਈ ਹੈ ਤੇ ਉਹਦੀ ਜਿਹੜੀ ਅਰਜ਼ ਹੈ ਉਹਦੀ ਜਿਹੜੀ ਗੁਜਾਰਿਸ਼ ਹੈ ਉਹ ਮੰਜ਼ੂਰ ਗਈ। ਭਾਵੇਂ ਇੱਕ ਮਿੰਟ ਜਿਹੜੀ ਮੁਲਾਕਾਤ ਗੁਰਗੱਤ ਸਾਹਿਬ ਨਾਲ ਹੋਈ ਹੈ ਨਹੀਂ ਮੈਂ ਜੱਥੇਦਾਰ ਸਾਹਿਬ ਨੂੰ ਨਾ ਮੈਨੂੰ ਪਤਾ ਸੀ ਅੱਜ ਇੱਥੇ ਨੇ ਤੇ ਨਾ ਮੈਨੂੰ ਉਹਨਾਂ ਨੂੰ ਮਿਲਿਆ ਮੈਂ ਸਿਰਫ ਸਕੱਤਰਤ ਦੇ ਵਿੱਚ ਆਪਣੀ ਅਰਜ਼ੀ ਜਿਹੜੀ ਹੈ ਜਿਹੜੇ ਸਕੱਤਰਤ ਇੰਤਜ਼ਾਰ ਦੇ ਨੇ ਭਾਈ ਬਗੀਤਾ ਸਿੰਘ ਜੀ ਉਹਨਾਂ ਕੋਲ ਜਿਹੜੀ ਆਪਣੀ ਉਹ ਰਸੀਦ ਕਰਵਾਈਏ ਮਾ ਪਤਾ ਲੱਗਾ ਕਿ ਸਿੰਘ ਸਾਹਿਬ ਵੀ ਅੰਦਰ ਮੌਜੂਦ ਨੇ ਉਹ ਸੰਗਤ ਨੂੰ ਮਿਲ ਰਹੇ ਨੇ ਪਰ ਕਿਉਂਕਿ ਨਾ ਮੇਰੇ ਵਾਸਤੇ ਮناسب ਹੈ ਕਿ ਮੈਂ ਉਹਨਾਂ ਨੂੰ ਅਜੇ ਇਸ ਮਤਲਬਕ ਜਿਹੜਾ ਆ ਮਿਲ ਕੇ ਕਾਵਾਂ ਮੈਂ ਉਹਨਾਂ ਦੇ ਦਫਤਰ ਦੇ ਵਿੱਚ ਉਹਨਾਂ ਨੂੰ ਇੱਕ ਸੰਬੋਧਨ ਕਰਦਿਆਂ ਹੋਇਆ ਜਿਹੜੀ ਅਰਜ਼ੀ ਹੈ ਉਹ ਮਦੇਦ ਦਿੱਤੀ ਉਹ ਕੁਦਰਤੀ ਹੈ ਕਿ ਉਹਨਾਂ ਕੋਲ ਪਹੁੰਚੇਗੀ ਅਧਾਰ ਕਿਛੀ ਦੱਸਿਆ ਆਪਣੀ ਅਰਜ਼ੀ ਚ ਸਪੈਸੀਫਿਕ ਨੂੰ ਪੂਰਨ ਵਿਚਾਰ ਕਰਨਾ ਇਹ ਤੇ ਦੇਖੋ ਮਤ ਮੋਟੀ ਜੀ ਗੱਲ ਦੱਸਦੀ ਕਿ ਮੈਂ ਕੋਸ਼ਿਸ਼ ਕੀਤੀ ਜ਼ਿੰਦਗੀ ਵਿੱਚ ਕਿ ਕਦੇ ਵੀ ਮੈਂ ਮਰਿਆਦਾ ਦੀ ਗੁਰਮਤ ਦੀ ਉਲੰਘਣਾ ਨਾ ਕਰਾਂ ਨਾ ਮੈਂ ਕਦੇ ਕੋਈ ਧਾਰਮਿਕ ਵਗਿਆ ਕੀਤੀ ਏ ਤੇ ਨਾ ਮੈਂ ਕਦੇ ਕਿਸੇ ਕੌਮੀ ਸਨਮਾਨ ਨੂੰ ਠੇਸ ਪਹੰਚਾਈ ਔਰ ਕਿਸੇ ਸਿੱਖ ਨੂੰ ਜੇ ਇਥੋਂ ਕਿਸੇ ਵੀ ਰੂਪ ਚ ਤਨਖਾਹ ਲਈ ਜਾਂਦੀ ਤੇ ਉਹਦੇ ਕੋਲੋਂ ਜੇ ਧਾਰਮਿਕ ਅਵਗਿਆ ਹੋ ਜਾ ਉਹ ਜਾਂ ਉਹਨੇ ਕੋਈ ਕੌਮੀ ਸਨਮਾਨ ਨੂੰ ਮਰਯਾਦਾ ਨੂੰ ਠੇਸ ਪਹੁੰਚਾਈ ਹੋਵੇ ਫਿਰ ਲਈ ਜਾਂਦੀ ਹੈ ਤੇ ਪਰ ਫਿਰ ਵੀ ਮੈਂ ਕਈਆਂ ਗੱਲਾਂ 'ਚ ਮਣੋਖ ਨਿਦਾਨ ਹੁੰਦਾ ਹੈ ਕਿ ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਵੀ ਹੋ ਗਈ ਹੋਵੇ ਤੇ ਗੁਰੂ ਪੰਥ ਬਖਸ਼ਿੰਦਾ ਬਾਕੀ ਸਤਿਗੁਰੂ ਜਾਣੀ ਜਾਣ ਨੇ ਉਹ ਸਭ ਸੱਚ ਜਾਣਦੇ ਨੇ ਤੁਸੀਂ ਕਿਹਾ ਕਿ ਕਿਸਮਤ ਦੀਆਂ ਹੱਥਾਂ ਵਿੱਚ ਵੱਡਾ ਫੈਸਲਾ ਸੱਚ ਪੈਸਾ ਕਿਤੇ ਦੇਖੇ ਸੌਣ ਨੂੰ ਤੇ ਹੱਥ ਮਿਲਿਆ ਨਹੀਂ ਕਿ ਪਾਰਟੀ ਚੋਂ 10 ਸਾਲ ਕੱਢਦਾ ਦੇ ਦਿੱਤਾ ਗਿਆ ਚਲੋ ਮੈਂ ਅੱਜ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰੂੰਗਾ ਕਿਉਂਕਿ ਅੱਜ ਦਾ ਇਹ ਵਿਸ਼ਾ ਨਹੀਂ ਅੱਜ ਮੈਂ ਕੇਵਲ ਤੇ ਕੇਵਲ ਅਪੀਲ ਕਰਨ ਵਾਸਤੇ ਆਇਆ ਹਾਂ ਕੀ ਆਸਮੀਰ ਜੀ ਸਾਬ ਤੁਸੀਂ ਕਿਹਾ ਕਿ ਮੇਰਾ ਫੈਸਲਾ ਹਰਮਤ ਦੀ ਰੋਸ਼ਨੀ ਦੇ ਵਿੱਚ ਮੇਰਾ ਪੱਤਰ ਤੇ ਵਿਚਾਰ ਕੀਤੀ ਜਾਵੇ ਜਿਹੜਾ ਤੁਹਾਡੇ ਬਾਰੇ ਫੈਸਲਾ ਲੈ ਕੇ ਅਸੀਂ ਮੁਹੰਮਦ ਦੀ ਰੋਸ਼ਨੀ 'ਚ ਨਹੀਂ ਸੀ ਤੇ ਗੁਰਮਤਿ ਜੀ ਕਰ ਰਿਹਾ ਮੈਂ ਜੇ ਗੁਰਮਤਿ ਦੇ ਅਨਸਾਰ ਮੇਰੀ ਬੇਨਤੀ ਹੋ ਗਈ ਪ੍ਰਮਾਣ ਕਰ ਲੈਣਗੇ ਤੈਨੂੰ ਕਾਨੂੰ ਅੱਗ ਲੱਗੀ ਯਾਰ ਨਹੀਂ ਨਹੀਂ ਮੈਨੂੰ ਕੋਈ ਅੱਗ ਤੈਨੂੰ ਅੱਗ ਲੱਗਦੀ ਜਾਂਦੀ ਹੈ ਚਲ ਕੋਈ ਨਹੀਂ